ਤੇ ਮੇਰੀ ਆਦਤ ਹੈ ਕਿ ਨਾਲ ਦੀ ਨਾਲ ਭਾਂਡੇ ਧੋ ਕੇ ਰੱਖਣਾ, ਨਹੀਂ ਤਾਂ ਫਿਰ ਉਰੇ ਹੀ ਪਈ ਰਹਿੰਦੇ ਨੇ ਫਿਰ। ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ ਇਤਨੇ। ਤੇ ਹੁਣ ਆਪਾਂ ਨੇ ਸਾਰੇ ਭਾਂਡਿਆਂ ਦੀ ਸਾਬਣ ਤਾਂ ਲਾਤੀ ਸੀਗੀ, ਤੇ ਹੁਣ ਆਪਾਂ ਇਹਨਾਂ ਨੂੰ ਧੋ ਧੋ ਕੇ ਰੱਖੀ ਜਾਵਾਂਗੇ। ਹੁਣ ਆਪਾਂ ਨੇ ਧੋਤੇ ਨੇ ਆਪਦੇ ਸਾਰੇ ਭਾਂਡੇ। ਤੇ ਆਪਾਂ ਨੇ ਹੁਣ ਭਾਂਡੇ ਧੋਤੇ ਸੀਗੇ ਜੀ। ਤੇ ਹੁਣ ਆਪਾਂ ਗੈਸ ਚਲਾਉਣ ਤੋਂ ਪਹਿਲਾਂ ਫਿਰ ਰੋਟੀ ਨਾ ਥੋੜ੍ਹੀ ਜਿਹੀ, ਜਦੋਂ ਆਪਾਂ ਆਪਣੇ ਤੋਂ ਪੇੜੇ ਨਹੀਂ ਹੁੰਦੇ ਬਾਅਦ ਚੋਂ, ਫਿਰ ਟਾਈਮ ਤੇ ਫਿਰ ਨਾ ਰੋਟੀ ਮੱਚ ਜਾਂਦੀ, ਉੱਤੋਂ ਗੈਸ ਮੱਚ ਜਾਂਦਾ ਗਾ। ਤਾਂ ਕਰਕੇ ਹੁਣ ਫਿਰ ਪਹਿਲਾਂ ਆਪਾਂ ਪੇੜੇ ਕਰ ਲੈਂਦੇ ਆਂਗੇ।
ਹਾਂ, ਸ਼ਾਇਦ ਪਾਏ ਹੋਣ।
ਹਾਂਜੀ ਭਾਈ, ਤੇ ਸਾਰਿਆਂ ਨੂੰ ਪਹਿਲਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਵਧਾਈਆਂ ਹੋਣ। ਤੇ ਅੱਜ ਜਿਹੜਾ ਹੈਗਾ ਸੀਗਾ, ਆਪਾਂ ਗੁਰਦੁਆਰਾ ਸਾਹਿਬ ਸੇਵਾ ਵੀ ਕਰਕੇ ਆਏ ਸੀ, ਉਹਦੀ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਜਿਹੜੀ ਹੈਗੀ ਪਹਿਲਾਂ ਦੇਸੀ ਘਿਓ ਦੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਅੱਗੇ ਲਗਾਵਾਂਗੇ, ਜੋ ਕਿ ਮੈਂਨੇ ਤਿਆਰ ਕਰ ਲਈ ਹੈ। ਫਿਰ ਬਾਕੀ ਦੇ ਤੇਲ ਦੀਆਂ ਜੋਤਾਂ ਆਪਾਂ ਬਾਹਰ ਲਾ ਦਾਂਗੇ ਜੀ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਆਹ ਆਪਾਂ ਦੇਖੋ, ਦੇਸੀ ਘਿਓ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਦੇ ਅੱਗੇ ਆਪਾਂ ਨੇ ਜਿਹੜੀ ਹੈਗੀ ਇਹ ਲਗਾਣੀ ਹੈ। ਤੇ ਬਸ ਮੇਰਾ ਨਾ ਮਨ ਹੀ ਅੰਦਰੋਂ ਭਰਿਆ ਜਾ ਰਿਹਾ ਹੈਗਾ, ਕੁਝ ਬੋਲਿਆ ਨਹੀਂ ਜਾ ਰਿਹਾ। ਲੈ, ਕਿਉਂਕਿ ਖੁਸ਼ੀ ਆ ਸ੍ਰੀ ਗੁਰੂ ਨਾਨਕ ਦੇਵ ਜੀ ਲਈ, ਹਨਾ, ਖੁਸ਼ੀ ਆ, ਪਤਾ ਨਹੀਂ ਕਿਉਂ, ਹਨਾ, ਵੀ ਬੋਲਣ ਦਾ ਦਿਲ ਜਿਹੀ ਬਸ ਭਰੀ ਪਿਆ ਵੀ ਹਾਂ।
ਤੇ ਦੀਵਾਲੀ ਤੇ ਆਪਣੇ ਪਟਾਕੇ ਵੱਜ ਗਏ ਸੀਗੇ, ਉਹ ਵੀ ਚਲਾਉਣੇ ਨੇ, ਹਨਾ ਮੰਮੀ?
ਹਾਂ। ਨਵਨੀਤ, ਅੱਜ ਮੈਂ ਸੂਟ ਵਗੈਰਾ ਸਟਿਚ ਕੀਤਾ ਸੀ, ਤਾਂ ਨਵਨੀਤ ਕਹਿੰਦੀ ਵੀ ਮੈਂ ਉਹ ਕਰਦੀ ਆ, ਰੋਟੀ ਮੈਂ ਬਣਾਉਣੀ, ਚੱਲ ਤੂੰ ਬਣਾ ਲੈ ਭਾਈ।
ਤੁਸੀਂ ਕਿਹਾ ਸੀ ਮੈਨੂੰ ਬਣਾਉਣ ਵਾਸਤੇ। ਆਪਾਂ ਤੋਂ ਥੋੜੀ ਜਿਹੀ ਗੋਲ ਰੋਟੀ ਘੱਟ ਬਣਦੀ ਹੈਗੀ, ਪਰ ਫੇਰ ਵੀ ਮੰਮੀ ਨੂੰ ਪਸੰਦ ਆ ਜਾਂਦੀ ਹੈ ਮੇਰੀ ਬਣਾਈ ਹੋਈ ਰੋਟੀ।
ਚਾਰ ਕੁ ਜੋਤਾਂ ਤੇਲ ਦੀਆਂ ਤਿਆਰ ਕਰ ਲੈਣੀਆਂ। ਬਾਹਲੀ ਲੰਬੀ ਵੀਡੀਓ ਬਣ ਜਾਂਦੀ ਹੈ ਨਾ।
ਫਿਰ ਬੰਦ ਜੀ ਕਰ ਦੂੰ ਬੰਦ।
ਕੀ ਹੈ, ਮਾਚਿਸ ਵੀ ਖਰਾਬ ਕਰੀ ਪਈ ਹੈ ਤੇਰੀ?
ਮੇਰੀ ਨੀ, ਪਾਣੀ ਨਾਲ ਹੋ ਗਈ ਹੋਊਗੀ, ਹੁਣ ਕਰ ਦੇ ਬੰਦ।
ਤੇ ਹੁਣ ਆਪਾਂ ਨੇ ਜੀ ਬਣਾਤੀ ਹੈ ਜੀ ਰੋਟੀ, ਤੇ ਆਪਾਂ ਹੁਣ ਇਹਨਾਂ ਨੂੰ ਰੱਖ ਦਾਂਗੇ ਜਗ੍ਹਾ ਤੇ। ਤੇ ਕੱਲੀ ਬਸ ਆਹ ਹਰਾ। ਤੇ ਹੁਣ ਇੱਕ ਰੋਟੀ ਰਹਿ ਗਈ ਹੈ, ਇਸ ਤੋਂ ਬਾਅਦ ਇਹ ਵਾਲੀ, ਫਿਰ ਆਪਣੀ ਰੋਟੀ ਬਣ ਜੂਗੀ। ਤੇ ਹੁਣ ਆਪਣੀ ਰੋਟੀ ਤਾਂ ਇਹ ਬਣ ਰਹੀ ਹੈ, ਇਤਨੇ ਆਪਾਂ ਕਰ ਲੈਂਦੇ ਹਾਂ ਜੀ ਆਪਣੀ ਦਾਲ ਗਰਮ। ਇਹ ਆਪਾਂ ਨੇ ਉਹ ਮੋਟੀ ਬਣਾਤੀ ਸੀ, ਚੱਲ ਇਹ ਐਕਸਟਰਾ ਗਈ। ਕੁੱਤੇ ਬਿੱਲੇ ਨੂੰ ਹੁਣ ਪਾਈ ਜਾਂਦੀ ਹੈ, ਬਾਹਰ ਬਹੁਤ ਫਿਰਦੇ ਹੁੰਦੇ ਨੇ ਕਤੂਰੇ। ਹੁਣ ਇੱਥੇ ਸਾਡੇ ਰਹਿਣ ਲੱਗ ਗਏ, ਪਹਿਲਾਂ ਤਾਂ ਹੁੰਦੇ ਨਹੀਂ ਸੀਗੇ, ਹੁਣ ਆ ਗਏ। ਫਿਰ ਉਹ ਸਾਰਾ ਦਿਨ ਉਰੇ ਘੁੰਮੀ ਜਾਂਦੇ ਹੁੰਦੇ ਨੇ, ਰਾਤ ਨੂੰ 9 ਵਜੇ ਤੱਕ ਨਹੀਂ ਭੌਂਕਣੋਂ ਹਟਦੇ, ਸੌਣ ਹੀ ਨਹੀਂ ਦਿੰਦੇ। ਹੋਰ ਚੱਲ ਬਈ, ਹੁਣ ਸਾਡੀ ਰੋਟੀ ਤਾਂ ਬਣ ਗਈ। ਇਹਨਾਂ ਨੂੰ ਆਪਾਂ ਬੰਦ ਕਰ ਦਾਂਗੇ, ਵਾਲੇ ਨੂੰ ਬੰਦ। ਤੇ ਇਹ ਤੇ ਆਪਾਂ ਹੁਣ ਕਰ ਦਿੰਨੇ ਆਂਗੇ ਆਪਣੀ ਕਾਂਸ ਸਾਫ਼। ਇਹ ਵੀ ਹੋਣ ਵਾਲੀ ਹੈਗੀ। ਆਪਣੀ ਹੁਣ ਆਹ ਵੀ ਬਣ ਗਈ ਹੈਗੀ।
ਬਲੌਗਰ।
ਹਾਂਜੀ, ਹੁਣ ਅਸੀਂ ਸਾਰੀ ਸਫਾਈ ਕਰਤੀ ਹੈਗੀ, ਉਰੋਂ ਵੀ ਕਰਤੀ ਹੈਗੀ, ਆਪਣੇ ਦਾਲ ਗਰਮ ਕਰਤੀ, ਰੋਟੀ ਬਣਾਤੀ ਤੇ ਭਾਂਡੇ ਵੀ ਮਾਂਜਤੇ ਨੇ ਤੇ ਇੱਥੋਂ ਸਾਰੀ ਕੰਸ ਵੀ ਸਾਫ਼ ਕਰਤੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।